ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube ਮਾਨ ਛੇ ਸੌ ਨੱਬੇ ਚੈਨਲ ਤੇ। ਤੇ ਦੋਸਤੋ, ਆਹ ਵਾ ਜੀ ਸਾਡਾ ਰੰਗੀਲਾ ਬੰਦਾ, ਬਹੁਤ ਹੀ ਸੰਸਕਾਰੀ ਤੇ ਮਿਹਨਤੀ ਬੰਦਾ ਆ।
ਨਾ ਖੜੇ ਕਰ
ਤੇ ਇਹਨੂੰ ਤੁਸੀਂ ਕਿਤੇ ਇਹ ਨਾ ਸਮਝਿਓ ਕਿ ਭਈਆ ਵਾ, ਹੈ ਇਹ ਪੰਜਾਬੀ ਆ ਵੈਸੇ। ਤੇ ਇਹਦੀ ਅੱਜ ਲਾਈਫ ਬਾਰੇ ਜਾਣਾਂਗੇ ਕਿ ਇਹਦੀ ਲਾਈਫ ਕਿਵੇਂ ਦੀ ਆ ਤੇ ਕੀ ਇਹ ਕਰਦਾ ਰਹਿੰਦਾ ਆ। ਹਾਂਜੀ ਭਾਜੀ, ਕੀ ਹਾਲ ਜੇ?
ਕਰਦੇ ਨਹੀਂ ਆਪਣੇ ਹੀ ਕੰਮ ਹੁੰਦੇ ਆ। ਹੋਰ ਜੀ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ। ਤੇ ਕੀ ਗੱਲ, ਘਰ ਇਕੱਲੇ ਰਹਿੰਦੇ?
ਨਹੀਂ ਯਾਰ, ਘਰ ਦੇ ਗਏ ਆ ਵਾਂਢੇ।
ਹਾਂ। ਅੱਛਾ, ਭਾਬੀ ਕਿੱਥੇ ਆ?
ਹਾਂਜੀ, ਉਹ ਵੀ ਵਾਂਢੇ ਗਈ ਹੈ ਤੇਰੀ ਭਰਜਾਈ।
ਅੱਛਾ।
ਮਾਈ ਨਿਆਣੇ ਇੱਥੇ ਸੁੱਟ ਜਾਂਦੇ ਆ ਕਿਤੇ।
ਹੂੰ। ਅੱਛਾ ਅੱਛਾ।
ਤਿਆਰ ਤੀ ਲਾ ਕੇ ਰੱਖਣਾ, ਉਹ ਉਧਰ ਰੱਖ ਦਿੱਤਾ।
ਹਾਂ। ਵੈਸੇ ਕੁਆਰਿਆਂ ਦੀ ਜ਼ਿੰਦਗੀ ਸਹੀ ਕਿ ਵਿਆਹਿਆਂ ਦੀ?
ਵੀਰੇ ਕੁਛ ਨਾ ਪੁੱਛ, ਕੁਛ ਨਾ ਪੁੱਛ ਤੂੰ।
ਚਲ ਆ ਜਾ, ਆਪਾਂ ਬਹਿ ਕੇ ਗੱਲ ਕਰ ਲੈਂਦੇ।
ਚੱਲ ਆਇਆ ਮੇਰਾ ਭਰਾ, ਮੈਂ ਦੋ ਮਿੰਟ ਸਫਾਈ ਕਰਨਾ ਯਾਰ।
ਕਰ ਲਾ ਕਰ ਲਾ ਕਰ ਲਾ। ਭਾਈ ਕਰ ਲਾ।
ਆ ਬਸ ਮਾੜੀ ਜਿਹੀ ਰਹਿ ਗਈ ਆ। ਇਹ ਚਲੋ, ਇਹ ਯਾਰ ਮੇਰਾ ਭਤੀਜਾ ਹੀ ਉਹ।
ਭਾਜੀ, ਆਹ ਕੌਣ ਆ? ਅੱਛਾ ਅੱਛਾ।
ਹਾਂਜੀ, ਇਹਨੇ ਵੀ ਬੜਾ ਹੈ ਸਕੂਲੇ ਯਾਰ ਬਾਹਲਾ ਹੀ ਤੰਗ ਕਰਦਾ ਵਾ।
ਹੂੰ। ਇਹ ਸਕੂਲੇ ਸਕਾਲੇ ਨਹੀਂ ਗਿਆ? ਸਕੂਲੇ ਨਹੀਂ ਗਿਆ? ਹਾਂ, ਠੀਕ ਆ।
ਹਾਂਜੀ
ਤੇ ਸਕੂਲੇ ਤਾਂ ਨਹੀਂ ਘੱਲਿਆ ਵੀ ਬਾਹਲਾ ਤੰਗ ਕਰਦਾ?
ਹਾਂ,
ਤੇ ਬੈਲਟ ਨੇ ਗਲੇ ਨੂੰ ਪਾਈ ਆ, ਲੋਕੀ ਤੇ ਲਾਉਂਦੇ ਆ ਬੈਲਟ।
ਉਹ ਇਹਨਾਂ ਦੇ ਭਾਜੀ ਵੱਖਰੇ ਰੂਲ ਆ।
ਹੂੰ। ਲੋਕੀ ਲੱਕ ਨੂੰ ਲਾਉਂਦੇ ਆ, ਗਲ ਨੂੰ ਪਾਉਣ ਡਿਆ।
ਹੋਰ
ਵੇਖੀਏ, ਚਾਚੇ ਨੂੰ ਫਾਹ ਨਾ ਦੇ ਦੀ ਕਿਤੇ।
ਭਾਜੀ ਸਾਡੇ ਘਰ ਰੌਣਕਾਂ ਲੱਗੀਆਂ ਰੌਣਕ। ਭਾਈ ਦੋ ਮਿੰਟ ਰੁਕੋ, ਮੈਂ ਅੰਦਰ ਨਾ ਮੁੰਗਰੇ ਰੱਖਾਂ ਵਾਂ।
ਆ ਮੂੰਗਰੇ?
ਹਾਂਜੀ
ਕਿਹੜੇ ਮੂੰਗਰੇ? ਇਹ ਅੱਜ ਬਣਾਉਣੀ ਸਬਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਕਰਾਂਗੇ ਵੀਰ ਦੇ ਨਾਲ ਗੱਲਬਾਤ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਪੁੱਛਾਂਗੇ, ਭਾਜੀ ਤੁਹਾਡਾ ਨਾਂ ਕੀ ਆ?
ਨਾ ਮੇਰਾ ਵੀਰ ਸੱਤੂ ਆ।
ਸੱਤੂ।
ਹਾਂਜੀ
ਅੱਛਾ ਸੱਤੂ ਜੀ, ਫਿਰ ਕਿੱਦਾਂ ਫਿਰ ਜ਼ਿੰਦਗੀ ਦੇ ਵਿੱਚ ਸਤਾਏ ਪਏ ਹੋ? ਠੀਕ।
ਹਾਂਜੀ, ਮੈਂ ਆਖਣਾ ਰੱਬ ਦੀ ਮਰਜ਼ੀ ਆ।
ਅੱਛਾ ਅੱਛਾ ਅੱਛਾ, ਠੀਕ ਠੀਕ ਆ।
ਹਾਂਜੀ
ਮੈਂ ਬੋਲਦੇ ਚੰਗਾ ਭਲਾ ਤੁਸੀਂ ਸ਼ਾਇਦ।
ਹਾਂਜੀ, ਨਹੀਂ ਨਹੀਂ, ਮੈਂ ਤਾਂ ਹੀ ਆਖਣਾ ਨਾ ਉਹ ਹੋਏਗਾ।
ਹਾਂ, ਉਹ ਠੀਕ ਠੀਕ।
ਹਾਂਜੀ, ਬਾਕੀ ਤੁਹਾਨੂੰ ਪਤਾ ਸਤਾ ਹਰ ਇੱਕ ਜ਼ਿੰਦਗੀ ਦਾ ਹੁੰਦਾ ਜੀ।
ਹਾਂਜੀ ਹਾਂਜੀ।
ਹਾਂਜੀ।
ਵੈਸੇ ਜ਼ਿਆਦਾਤਰ ਵਿਆਹਾਂ ਦੀ ਜ਼ਿੰਦਗੀ ਵਧੀਆ ਕਿ ਜਾਂ ਕੁਆਰਿਆਂ ਦੀ ਜ਼ਿੰਦਗੀ ਵਧੀਆ?
ਨਹੀਂ ਨਹੀਂ ਭਾਜੀ, ਕੁਆਰਿਆਂ ਦੀ ਜ਼ਿੰਦਗੀ ਸਹੀ ਜੀ।
ਅੱਛਾ ਜੀ।
ਹਾਂਜੀ ਭਾਜੀ,
ਕੁਆਰਿਆਂ 'ਚ ਕੀ ਅੰਤਰ ਆ ਤੇ ਵਿਆਹਾਂ 'ਚ ਕੀ ਅੰਤਰ ਹੈ?
ਅੰਤਰ ਮੈਂ ਤੁਹਾਨੂੰ ਦੱਸਾਂਗਾ ਫਿਰ।
ਦੱਸੋ ਜੀ। ਅੱਛਾ, ਇਹੀ ਪੁੱਛਣ ਆਏ ਅੱਜ।
ਤੇ ਜਦੋਂ ਮੈਂ ਭਾਜੀ ਕੁਆਰਾ ਹੁੰਦਾ ਸੀ ਨਾ,
ਹਾਂ।
ਪੰਜ ਉਂਗਲਾਂ ਵੇਖਣੇ ਨਾ, ਪੰਜਾਂ ਉਂਗਲਾਂ 'ਚ ਛਾਪਾਂ ਹੁੰਦੀਆਂ ਸੀ।
ਹੂੰ। ਉਂਗਲਾਂ ਪੰਜ ਨਹੀਂ ਭਾਜੀ, ਉਂਗਲਾਂ ਚਾਰ ਵਾ।
ਹਾਂ, ਕਿੰਨੀਆਂ ਜੀ? ਉਹ ਭਾਜੀ ਆ, ਹਾਂਜੀ ਪੰਜ ਉਂਗਲਾਂ।
ਇਹ ਅੰਗੂਠਾ ਵਾ। ਇਹ ਅੰਗੂਠਾ ਆ।
ਹਾਂਜੀ, ਤੇ ਭਾਜੀ ਪੰਜ,
ਹਾਂ, ਵੈਸੇ ਉਂਗਲਾਂ ਤਿੰਨ ਹੁੰਦੀਆਂ, ਇੱਕ ਚੀਚੀ, ਇੱਕ ਅੰਗੂਠਾ ਹੁੰਦਾ।
ਚਲੋ ਯਾਰ ਜੋ ਵੀ ਆ, ਆਪਾਂ ਤਾਂ ਉਂਗਲਾਂ ਕਹਿਣੀਆਂ, ਪੰਜਾਂ ਉਂਗਲਾਂ 'ਚ ਭਾਜੀ ਛਾਪਾਂ ਹੁੰਦੀਆਂ ਸੀ।
ਹੂੰ। ਅੱਛਾ।
ਤੇ ਚੈਨ ਹਜੇ ਤੱਕ ਵੀ ਪਾਈ ਚ ਆ ਉੱਤੇ ਆਪਣੇ ਗੁੱਟ 'ਚ।
ਹੂੰ ਹੂੰ ਇਹ ਨਿਸ਼ਾਨੀ ਰਹਿ ਗਈ ਆ, ਬਾਕੀ ਲੱਥ ਗਈਆਂ ਵਿਆਹ ਤੋਂ ਬਾਅਦ।
ਹਾਂਜੀ, ਬਾਕੀ ਭਾਈ ਤੁਹਾਨੂੰ ਪਤਾ ਭਾਜੀ ਰੋਣਾ ਆਉਂਦਾ ਜ਼ਿੰਦਗੀ ਦੇ ਵਿੱਚ।
ਜਿੱਦਾਂ ਉਹ ਤੁਹਾਡਾ ਭਤੀਜਾ ਰੋਣ ਡਿਆ।
ਭਰਾਵਾ ਉਹ ਤੇ ਵਿਆਹਿਆ ਵੀ ਨਹੀਂ ਆ।
ਅੱਛਾ ਅੱਛਾ, ਤੇ ਉਦਾਂ ਦੀ ਆਉਂਦੀ ਨਾ ਫੀਲਿੰਗ ਫੀਲਿੰਗ ਫੀਲਿੰਗ।
ਹਾਂ ਬਿਲਕੁਲ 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 ਭਾਜੀ, ਤੁਸੀਂ ਤੇ ਭਾਜੀ ਤੁਸੀਂ ਪੁੱਛਦੇ ਕਿੱਦਾਂ ਮਨ ਵਿੱਚੋਂ ਕਿ ਬੰਦਾ ਦੁਖੀ ਤੇ ਇਹਦੇ ਘਰ ਚੱਲ ਜਾਈਏ ਪਹਿਲਾਂ ਹੈ।
ਹੂੰ ਹੂੰ ਉਦਾਂ ਹੀ ਬਸ ਆ ਗਏ।
ਹਾਂਜੀ।
ਅੱਛਾ, ਮੇਰੀ ਗੱਲ ਸੁਣ ਵੀ ਦੱਸ ਹੁਣ ਵੀ ਵਿਆਹ ਵਰੇ ਦੇ ਵਿੱਚ ਕੀ ਅੰਤਰ ਹੈ ਤੇ ਕੁਆਰਿਆਂ 'ਚ ਕੀ ਅੰਤਰ ਹੈ? ਕਿੱਦਾਂ ਦੀ ਕੁਆਰਿਆਂ ਤੇਰੀ ਲਾਈਫ ਕਿੱਦਾਂ ਦੀ?
ਕੁਆਰਿਆਂ ਭਾਜੀ ਫਿਰ ਆਪਾਂ ਉਹ ਟੱਪੇ ਵਾਲੇ ਹੁੰਦੇ ਸੀ ਉਦੋਂ ਹਨਾ, ਗੱਡੀ ਲੈ ਕੇ ਜਿੱਦਾਂ ਨੂੰ ਮਰਜ਼ੀ ਚੱਲ ਜੀਦੇ ਸੀ, ਸਾਈਕਲ ਸਾਈਕਲ ਕਿਉਂ ਤੁਹਾਨੂੰ
ਆਹਾ, ਕਿਆ ਬਾਤ। ਗੱਡੀ, ਅੱਛਾ ਸਾਈਕਲ। ਹੁਣ ਤਾਂ ਟੈ ਟੂਪਾਂ ਮੈਨੂੰ ਲੱਗਦਾ ਪੈਣ ਵਾਲੀਆਂ,
ਭਾਜੀ ਤੁਹਾਨੂੰ ਪਤਾ ਫਿਰ ਜ਼ਿੰਦਗੀ ਦਾ, ਜਦੋਂ ਵਿਆਹ ਬੰਦਾ ਹੋ ਜਾਏ ਤੁਹਾਨੂੰ ਪਤਾ ਹੀ
ਆਪਣੀਆਂ ਵੀ ਪੈਣ ਵਾਲੀਆਂ। ਚਲੋ ਕੋਈ ਗੱਲ ਨਹੀਂ।
ਚਲੋ ਕੋਈ ਨੀ।
ਅੱਛਾ, ਫਿਰ ਕੀ ਕੁਆਰੇ ਚ ਕੀ ਸੀ?
ਤੇ ਤੇ ਫਿਰ ਭਾਜੀ ਜਿੱਧਰ ਨੂੰ ਮਰਜ਼ੀ ਚੱਲ ਜੀਦਾ ਸੀ, ਨਾ ਕੋਈ ਘਰ ਦਾ ਫਿਕਰ ਨਾ ਕੁਝ ਹਨਾ।
ਹੂੰ ਹੂੰ ਹੂੰ
ਤੇ ਉਧਰ ਜਿੱਧਰ ਨੂੰ ਮਰਜ਼ੀ ਗੱਡੀ ਪਾ ਲਈ ਦੀ ਪਹਾੜਾਂ ਵੱਲ ਨੂੰ।
ਹੂੰ ਹੂੰ
ਤੇ ਵਿਆਹ ਜਦੋਂ ਦਾ ਹੋਇਆ ਭਾਜੀ ਮੇਰੇ ਜ਼ਿੰਦਗੀ ਦੇ ਤੇ ਹਨੇਰਾ ਹੀ ਆ ਗਿਆ ਵਾ।
ਹੂੰ ਚਲੋ ਕੋਈ ਗੱਲ ਨਹੀਂ, ਵਿਆਹ ਵੀ ਜ਼ਰੂਰੀ ਆ, ਵਿਆਹ ਵੀ ਜ਼ਰੂਰੀ ਆ।
ਹਾਂਜੀ ਹਾਂਜੀ। ਵਿਆਹ ਤੇ ਜ਼ਰੂਰੀ ਭਾਜੀ, ਪਰ ਤੰਗੀ ਬੜੀ ਦਿੰਦੇ ਆ।
ਅੱਛਾ, ਤੇ ਕੀ ਫਿਰ ਕੁਆਰੇ ਦੇ ਵਿੱਚ ਤੁਹਾਡਾ ਕੀ ਸਿਸਟਮ ਸੀਗਾ ਫਿਰ? ਛਾਪਾਂ ਛੱਲੇ ਪਾਏ, ਟੌਰ ਸ਼ੋਰ ਵੱਖਰਾ?
ਤੇ ਭਾਜੀ ਤੁਹਾਨੂੰ ਪਤਾ ਹੁਣ ਤੇ ਚਲੋ ਮਿਹਨਤ ਵਾਲਾ ਪਰਨਾ ਬੰਨਿਆ, ਨਹੀਂ ਤੇ ਪਹਿਲਾਂ ਬੋਦੇ ਮੇਰੇ ਤਾਣ ਹੁੰਦੇ ਸੀ।
ਹਾਂ, ਕਿਆ ਬਾਤ ਹੈ, ਕਿਆ ਬਾਤ। ਜੈਜੀ ਵੀ ਵਾਂਗੂ, ਜੈਜੀ ਵੀ ਵਾਂਗੂ।
ਤੇ ਮਨ ਹੈ
ਇਹ ਸੁਣਦਾ ਕਿਹਨੂੰ ਰਿਹਾ, ਸੁਣਦੇ ਕਿਹਨੂੰ ਰਹੇ ਫਿਰ ਗਾਣੇ?
ਸਹੀ ਹੈ। ਸੁਣਦਾ ਮੈਂ ਜ਼ਿਆਦਾ, ਪਹਿਲਾਂ ਮੈਂ ਸੁਣਦਾ ਰਿਹਾ ਸੀ ਯਾਰ ਚਮਕੀਲੇ ਨੂੰ ਸੁਣਦਾ ਰਿਹਾ ਸੀ ਪਹਿਲਾਂ, ਪਰ ਉਹਦੇ ਵਾਲ ਠਾਣ ਮੈਂ ਤਾਂ ਕਿਤੇ ਉਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਚਮਕੀਲੇ ਨੂੰ ਦੇਖਿਆ।
ਅੱਛਾ ਅੱਛਾ, ਠੀਕ ਹੈ। ਹਾਂ ਹੂੰ
ਪਰ ਜਦੋਂ ਮੈਂ ਵੱਡਾ ਹੋਇਆ ਫਿਰ ਫਿਰਨ ਤੁਰਨ ਲੱਗ ਪਿਆ, ਘਰ ਦੇ ਕਹਿੰਦੇ ਇਹ ਤੇ ਵਿਹਲਾ ਵਾ ਮਾਈ।
ਹੂੰ ਹੂੰ
ਵਿਆਹ ਤਾਂ ਫਿਰ ਉਸਤਾਦ ਆਹੋ ਫਿਰ ਜਿਹੜੀਆਂ ਭਾਜੀ ਆ ਪੰਜੇ ਉਂਗਲਾਂ ਨੀ ਆ।
ਵਿਆਹ ਤਾਂ ਤੈਨੂੰ ਹੂੰ ਘਰ ਦੇ ਕਹਿੰਦੇ ਵੇਲਾ ਵਾ ਤੇ ਵਿਆਹ ਤਾਂ, ਤੇ ਹੁਣ ਕੀ ਹੈ?
ਹਾਂਜੀ। ਹੁਣ ਹੁਣ ਭਾਜੀ ਕੁਝ ਨਾ ਪੁੱਛੋ, ਮੈਂ ਤੁਹਾਨੂੰ ਦੱਸਦਾ ਨੀ।
ਹਾਂਜੀ ਹਾਂਜੀ।
ਆ ਭਾਜੀ ਪੰਜ ਉਂਗਲਾਂ ਨੀ ਆ, ਇਹਨਾਂ ਵਿੱਚ ਭਾਜੀ ਛਾਪਾਂ ਹੁੰਦੀਆਂ ਸੀ।
ਹਾਂ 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 ਹਾਂ
ਤੇ ਹੁਣ ਜਦੋਂ ਦਾ ਵਿਆਹ ਗਿਆ ਵਾ ਉਦੋਂ ਤਾਂ ਹੱਥ ਵਿੱਚ ਭਾਜੀ ਆਹ ਹੱਥਾਂ ਵਿੱਚ ਡਾਪਰ ਹੁੰਦੇ ਆ।
ਹੂੰ ਡੈਪਰ ਹੁੰਦੇ ਆ,
ਭਾਜੀ ਬੜਾ ਮੈਂ ਸਤਾਇਆ ਵਾ।
ਕੱਲੇ ਡੈਪਰ ਹੀ ਹੁੰਦੇ ਹੁਣ?
ਨਹੀਂ ਭਾਜੀ ਡਾਪਰ ਕਿਉਂ, ਹਜੇ ਵੀ ਮੈਂ ਆਪਣੇ ਬੱਚਿਆਂ ਜੋਗੇ ਆਹ ਰੱਖੋ ਬਿਸਕੁਟ ਰੱਖੇ ਆ ਕਿ ਜਦੋਂ ਉਹਨਾਂ ਨੇ ਆਉਣਾ ਮੈਂ ਉਹਨਾਂ ਨੂੰ ਦੇਣੀ ਚੀਜ਼ੀ।
ਹਾਂ, ਅੱਛਾ ਅੱਛਾ, ਵੀ ਜਦੋਂ ਕਹਿੰਦੇ ਵੀ ਡੈਪਰ ਲੈ ਆਇਓ, ਘਰ ਦੇ ਕਹਿੰਦੇ ਡੈਪਰ ਲੈ ਆਇਓ, ਮੁੰਡਾ ਮੁੰਡਿਆਂ ਦੇ ਲਾਉਣਾ ਰਾਤ ਨੂੰ, ਹੈਨਾ?
ਹਾਂਜੀ ਹਾਂ ਹਾਂਜੀ
ਨਾਲ ਹੀ ਕਹਿੰਦਾ ਹੋਣਾ ਵੀ ਮੁੰਡਾ ਵੀ ਕਹਿੰਦਾ ਹੋਣਾ, ਡੈਡੀ ਚੀਜੀ ਵੀ ਲੈ ਆਈ ਨਾਲ ਹੀ, ਤੇ ਪੰਜਾਂ ਵਾਲਾ ਬਿਸਕੁਟ ਲੈ ਆਉਂਦਾ ਹੋਣਾ।
ਹਾਂ ਹਾਂ ਹਾਂਜੀ ਹਾਂਜੀ ਜ਼ਰੂਰ ਜ਼ਰੂਰ।
ਠੀਕ ਠੀਕ ਠੀਕ।
ਭਾਜੀ ਤੁਸੀਂ ਪਤਾ ਨਹੀਂ ਮਨ ਦੀ ਗੱਲ ਕਿੱਦਾਂ ਬੁੱਝ ਲੈਂਦੇ, ਲੱਗਦਾ ਤੁਹਾ ਲੱਗਦਾ ਤੁਹਾਡੇ ਤੇ ਵੀ ਬੋਝ ਹੈਗਾ ਹੈ।
ਉਹ ਬੋਲ ਦੀ ਤੂੰ ਛੱਡ, ਮੈਂ ਜਿਹੜਾ ਕੰਮ ਆਇਆ ਉਹ ਦੱਸ।
ਹਾਂਜੀ।
ਹਾਂ, ਹੋਰ ਤੇ ਹੁਣ ਵਿਆਹ 'ਚ ਕਿੱਦਾਂ ਤੇਰਾ ਸਿਸਟਮ ਹੁਣ?
ਹੋਰ ਪਹਿਲਾਂ ਟੋਟ ਇਸੇ ਹੱਥਾਂ ਵਿੱਚ ਭਾਜੀ ਆਹ ਹੱਥ ਵਿੱਚ ਝੋਲਾ ਹੁੰਦਾ ਵਾ ਤੇ ਆਹ ਹੱਥ ਵਿੱਚ ਡੱਬਾ ਹੁੰਦਾ ਵਾ।
ਇਸੇ ਹੱਥਾਂ ਵਿੱਚ ਕੀ ਹੁੰਦਾ ਹੁਣ? ਠੀਕ ਆ, ਓਕੇ। ਅੱਛਾ, ਮਤਲਬ ਇੱਧਰ ਡੱਬਾ ਕਾਹਦਾ ਹੁੰਦਾ
ਭਾਜੀ ਰੋਟੀ ਵਾਲਾ, ਮਿਸਤਰੀਆਂ ਵਾਲਾ ਭਾਜੀ, ਜਿਹਦੇ ਵਿੱਚ ਕਾਂਡੀ ਕੁੰਡੀ ਹੁੰਦੀ ਆ।
ਤੇ ਉੱਧਰ ਝੋਲਾ ਕਾਹਦਾ ਹੁੰਦਾ? ਅੱਛਾ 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 ਅੱਛਾ, ਮਤਲਬ ਕਿ ਮਿਸਤਰੀ ਬਣ ਗਏ ਆ,
ਹਾਂਜੀ। ਉਹ ਨਹੀਂ ਨਹੀਂ ਭਾਜੀ ਹਜੇ ਤੇ ਬਣਾਉਣਾ ਵਾ, ਤਾਂ ਹੀ ਤੇ ਕਾਂਡੀ ਖੜਦਾ ਨਹੀਂ, ਦਿਹਾੜੀ ਲਾਉਂਦੇ।
ਯਾਨੀ ਕਿ ਦਿਹਾੜੀ ਲਾਉਣ ਜਾਂਦਾ।
ਹਾਂਜੀ।
ਅੱਛਾ, ਮਤਲਬ ਕਿ ਮਿਸਤਰੀਆਂ ਮਗਰ ਦਿਹਾੜੀ ਲਾਉਣ ਜਾਂਦੇ।
ਹਾਂਜੀ ਹਾਂਜੀ ਸਰ।
ਮਤਲਬ ਕਾਂਡੀ ਕੁੰਡੀ ਤੂੰ ਲੈ ਆਣਾ, ਬਾਲਟਾ ਮਿਸਤਰੀ ਲੈ ਆਂਦਾ ਨਾ।
ਹਾਂਜੀ ਹਾਂਜੀ ਸਰ।
ਹਾਂ, ਠੀਕ ਠੀਕ ਹੈ,
ਤੁਹਾਨੂੰ ਪਤਾ ਫਿਰ ਗੁਰੂ ਧਾਰਨਾ ਕਿਤੇ ਐਵੇਂ ਪਿਆ ਵਾ।
ਐਵੇਂ ਪਿਆ ਵਾ, ਸਹੀ ਗੱਲ ਹੈ, ਬਹੁਤ ਵਧੀਆ ਗੱਲ।
ਸਹੀ ਗੱਲ ਨਾ।
ਪੂਰਾ ਮਿਸਤਰੀ ਦਾ ਕੰਮ ਕਰ ਲੈਂਦੇ ਨਾਲ?
ਨਹੀਂ ਭਾਜੀ, ਇਹ ਤੁਹਾਨੂੰ ਆਖਦੇ ਡਿਆ ਸਿੱਖਣ ਨਾ ਜੇ ਮੈਂ ਕਾਂਡੀ ਕੁੰਡੀ ਲੈ ਜੀ।
ਅੱਛਾ, ਸਿੱਖਿਆ ਕਿੰਨਾ ਕੁ ਸਿੱਖਿਆ? ਸਾਲ ਸੂਲ ਮਾਰ ਲੈਂਦੇ?
ਉਹ ਭਰਾਵਾ ਚਾਰ ਇੰਚੀ ਪਰਦਾ ਹੁੰਦਾ ਵਾ ਤੇ ਛਾਲ ਉੱਥੋਂ ਗਿੱਲੀ ਕੰਧ ਕਿੱਦਾਂ ਮਾਰਨੀ ਛਾਲ?
ਹੂੰ। ਉਹ ਭਰਾਵਾ, ਉਹ ਸਾਲ ਨਹੀਂ, ਉਹ ਸਾਲ ਨਹੀਂ, ਜਿਹੜੀ ਉਹ ਸਾਲ ਕਰਦੇ ਏਦਾਂ ਕਰਕੇ ਉਹ ਕਰਦੇ ਨਹੀਂ ਹੁੰਦੇ?
ਹਾਂਜੀ। ਕਿਹਦੀ ਛਾਲ ਫਿਰ? ਉਹ ਸ਼ੋ ਧਾਗਾ ਇਹਦੇ ਥੱਲੇ ਲਾਟੂ ਜਿਹਾ ਲੱਗਾ ਹੁੰਦਾ ਵਾ, ਹਨਾ?
ਆਹੋ ਆਹੋ, ਉਹ ਕਰ ਲੈਂਦਾ ਨਾ।
ਨਹੀਂ ਉਹ ਭਰਾਵਾ, ਉਹ ਉੱਥੋਂ ਤੱਕ ਤੇ ਮਿਸਤਰੀ ਸਾਨੂੰ ਪੁੱਜਣ ਨਹੀਂ ਦਿੰਦਾ।
ਹਾਂ। ਅੱਛਾ ਅੱਛਾ, ਕੀ ਕਹਿੰਦਾ?
ਜਦੋਂ ਜਦੋਂ ਉਹਦੇ ਲਾਗੇ ਜਾਓ ਬਾਲਟਾ ਲੈ ਵਾ।
ਹਾਂ, ਅੱਛਾ ਅੱਛਾ, ਮਤਲਬ ਕਿ ਮਿਸਤਰੀ ਇਦਾਂ ਕਰਦਾ ਹੋਣਾ ਵੀ ਜਿੱਦਾਂ ਨੌਂ ਇੰਚੀ ਦਾ ਪਰਦਾ ਕਢਾਉਣਾ, ਉਹਨੇ ਇਹ ਕਹਿਣਾ ਪੌਣਾ ਰੋੜਾ ਫੜਾਈ ਓਏ, ਆਹ ਨਾਲ ਨਾਲ ਲਾਈ ਆ ਇੱਕ ਪਾਸੇ।
ਹਾਂਜੀ। ਹਾਂ, ਨਹੀਂ ਪਾਉਣਾ ਭਾਜੀ, ਹੁਣ ਮੈਂ ਰੋਟੀਆਂ ਥੋੜਾ ਵਿਹਲੀਆਂ ਕਰਕੇ ਦਊਂਗਾ।
ਉਹ ਪੌਣਾ ਨਹੀਂ, ਰੋੜਾ ਰੋੜਾ ਜਿਹੜਾ ਪੌਣਾ ਹੁੰਦਾ, ਇਹ ਰੋੜੇ ਨਾਲੋਂ ਥੋੜਾ ਜਿਹਾ ਵੱਡਾ ਹੁੰਦਾ, ਇੱਟ ਤੋਂ ਥੋੜਾ ਛੋਟਾ ਹੁੰਦਾ, ਗਿੱਠਕ।
ਹਾਂਜੀ। ਅੱਛਾ, ਛੋਟਾ ਜਿਹਾ। ਹਾਂਜੀ ਹਾਂਜੀ ਹਾਂਜੀ। ਉਹ ਬਾਕੀ
ਉਹ ਫਿਰ ਕਹਿੰਦਾ ਨਾ ਡੇਲੀਆਂ ਸ਼ੇਲੀਆਂ ਲਾਈ ਜਾਵੇ ਨਾਲ ਨਾਲ।
ਨਹੀਂ ਭਾਜੀ, ਡੇਲੀ ਦਾ ਪਾਉਣੀ ਆ, ਐਤਵਾਰ ਛੁੱਟੀ ਹੁੰਦੀ ਆ ਆਪਾਂ ਨੂੰ।
ਅੱਛਾ, ਡੇਲੀ ਸ਼ੇਲੀ ਨਹੀਂ ਲਾਉਂਦੇ ਹੈ, ਦਿਹਾੜੀ ਡੇਲੀ ਨਹੀਂ ਲਾਉਂਦੇ।
ਹਾਂਜੀ। ਨਾ ਨਾ।
ਮੈਂ ਡੇਲੀ ਉਹ ਜਿਹੜੀ ਵਿੱਚ ਲਾਉਂਦੇ ਉਹਦੀ ਗੱਲ ਕੀਤੀ।
ਅੱਛਾ, ਇਹ ਅੱਧਾ ਰੋੜਾ ਹੁੰਦਾ ਵਾ।
ਅੱਧਾ ਰੋੜਾ ਜਿੱਦਾਂ ਕਹਿ ਨਹੀਂ ਦਿੰਦੇ, ਇੱਕ ਪਾਸੇ ਮੈਂ ਲਾਈ ਜਾਂਦਾ, ਇੱਕ ਪਾਸੇ ਤੂੰ ਲਾਈ ਜਾਵ।
ਹਾਂ, ਠੀਕ ਠੀਕ। ਹਾਂਜੀ ਹਾਂਜੀ ਹਾਂਜੀ।
ਹਾਂ, ਠੀਕ ਹੈ, ਸਹੀ ਹੈ। ਬਾਕੀ ਫਿਰ ਕੋਈ ਨਹੀਂ, ਮਿਹਨਤ ਦਾ ਕੋਈ ਡਰ ਨਹੀਂ ਹੁੰਦਾ, ਕਰਨੀ ਚਾਹੀਦੀ।
ਨਹੀਂ ਭਾਜੀ, ਮਿਹਨਤ ਕਰਦੀ ਆ, ਮਿਹਨਤ ਆਪਾਂ ਦੂਜੀ ਵੀ ਕਰੀਦੀ ਆ।
ਹੂੰ। ਹੋਰ ਕਿਹੜੀ ਕਰਦਾ ਓਏ?
ਉਹ ਭਰਾ ਤੇ ਗਲਤ ਨਾ ਸਮਝਿਆ, ਉਹ ਮੈਂ ਤੁਹਾਨੂੰ ਉਹ ਡੰਡ ਬੈਠਕਾਂ ਲਾਈ ਦੀਆਂ ਵਾ।
ਹਾਂ, ਅੱਛਾ ਅੱਛਾ, ਮੈਂ ਕਿਹਾ ਚਿੱਟਾ ਚੁੱਟਾ ਤਾਂ ਨਹੀਂ ਵੇਚਣ ਲੱਗ ਪਿਆ।
ਹਾਂ।
ਅੱਜ ਕੱਲ ਨਸ਼ੇ ਨੁਸ਼ੇ ਬੜੇ ਮੁੰਡੇ ਵੇਚਦੇ ਆ, ਕਈਆਂ ਪਿੰਡਾਂ 'ਚ ਵੇਖਿਆ ਕੋਠੇ ਢਾਹ ਤੇ ਸਰਕਾਰਾਂ ਨੇ।
ਉਹ ਜਾਓ ਭਰਾ। ਨਹੀਂ ਨਹੀਂ ਵੀਰ ਜੀ।
ਇਹ ਕੰਮ ਨਾ ਕਰੀਂ ਕਿਤੇ।
ਅੱਛਾ। ਨਹੀਂ ਨਹੀਂ, ਆਪਾਂ ਤੇ ਮਿਸਤਰੀ ਬਣ ਜਾਣਾ, ਫੇਰ ਕਿਤੇ ਪਾਲਾਂਗੇ।
ਹਾਂ, ਨਸ਼ੇ ਵੱਲ ਨਾ ਜਾਇਓ।
ਨਹੀਂ ਨਹੀਂ।
ਹੂੰ, ਪਤਾ ਕੀ ਆ, ਬਹੁਤ ਔਖਾ ਭਾਜੀ।
ਨਹੀਂ ਨਹੀਂ, ਸਹੀ ਗੱਲ ਆ।
ਹੂੰ, ਨਸ਼ੇ ਤੋਂ ਬਚੋ, ਨਾ ਵੇਚੋ।
ਬਚੋ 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 ਬਚੋ।
ਹੂੰ, ਵੇਚਣਾ ਵੀ ਨਹੀਂ ਚਾਹੀਦਾ, ਵੇਚਣਾ ਵੀ ਨਹੀਂ ਚਾਹੀਦਾ। ਕਿੰਨੇ ਲੋਕਾਂ ਦੇ ਘਰ ਬਰਬਾਦ ਹੋਣ ਡੇ।
ਸਹੀ ਗੱਲ ਵੀਰੇ।
ਠੀਕ ਆ, ਹੁਣ ਕਿੰਨੀ ਸਰਕਾਰ ਬਿਲਕੁਲ ਸਹੀ ਕਰਨ ਡਈ ਆ, ਮਾੜਾ ਨਹੀਂ ਕਰਨ ਡਈ ਉਹ। ਏਦਾਂ ਡਰਾਵਾ ਪਊਗਾ ਲੋਕਾਂ ਨੂੰ, ਠੀਕ ਆ ਨਾ, ਤੇ ਲੋਕ ਹਟਣਗੇ।
ਹਾਂਜੀ ਹਾਂਜੀ।
ਨਹੀਂ ਤੇ ਕਹਿੰਦੇ ਹਟਣ ਲੋਕ। ਬਹੁਤ ਨਸ਼ਾ ਪੰਜਾਬ ਦੇ ਵਿੱਚ ਹੋ ਗਿਆ। ਤੂੰ ਕਿ ਤਮਾਕੂ ਤਮੂਕੂ ਲਾਇਆ ਕਿ ਨਹੀਂ?
ਭਾਜੀ ਕੀ ਪੁੱਛ ਲੈ, ਅੰਦਰੋਂ ਭਾਵੇਂ ਮੇਰੇ ਬੁੱਲ ਗਲ ਗਏ ਹੁਣ, ਜਿੰਨਾ ਮੈਂ ਲਾਉਣਾ ਤਮਾਕੂ।
ਤੇ ਸਰਾਣੇ ਜੇ ਵੀ ਹੁੰਦੇ ਨਾ ਇੱਕ ਛੋਟੇ ਛੋਟੇ ਜਿਹੇ।
ਨਾ, ਸਰਾਣੇ ਉਹ ਪਏ ਉੱਤੇ ਆਪਣੇ ਬੈੱਡ ਤੇ।
ਨਹੀਂ, ਜਿਹੜੇ ਉਹ ਨਾਲ ਲਾਉਂਦੇ ਆ।
ਉਹ ਕੂਲਪ ਜੀ।
ਆਹੋ ਆਹੋ, ਮੈਨੂੰ ਨਾਂ ਨਹੀਂ ਲੈਣਾ ਆਉਂਦਾ।
ਉਹ ਇਹ ਨਿੱਕੇ ਨਿੱਕੇ ਹੁੰਦੇ ਆ ਪੁੜੀਆਂ ਜੀਆਂ।
ਆਹੋ ਆਹੋ, ਮੈਨੂੰ ਨਾਂ ਨਹੀਂ ਨਾ ਲੈਣਾ ਆਉਂਦਾ।
ਹਾਂਜੀ ਹਾਂਜੀ, ਪਏ ਹੁੰਦੇ ਆਪਣੇ ਕੋਲ ਪਏ ਆ, ਲਾਉਣੇ ਤੇ।
ਹੂੰ ਹੂੰ ਮੈਂ ਨਹੀਂ ਲਾਉਣੇ, ਮੈਂ ਪੁੱਛਿਆ ਵੀ ਉਹ ਤਾਂ ਨਹੀਂ ਕਿਤੇ ਲਾਉਂਦਾ।
ਉਹ ਨਹੀਂ ਨਹੀਂ, ਉਹ ਨਹੀਂ ਲਾਈਦੇ, ਵੈਸੇ ਰੱਖੇ ਆ, ਮਿਸਤਰੀ ਜੋਗੀ ਰੱਖੇ ਆ।
ਹੂੰ। ਪਊਆ ਲਾ ਲੈਂਦਾ, ਪਊਆ ਪਊਆ ਪਊਆ।
ਪਊਆ ਕਿਹੜਾ ਭਾਜੀ?
ਕੁਆਟਰ।
ਹੈਂ?
ਕੁਆਟਰ, ਅੱਛਾ, ਕੁਆਟਰ ਕੁਆਟਰ। ਹੂੰ, ਪੈਗ। ਹੂੰ।
ਅੱਛਾ।
ਹਾਂ।
ਉਹ ਨਹੀਂ ਨਹੀਂ ਭਾਜੀ, ਉਹ ਕੰਮ ਕਰੀਦਾ।
ਕਿਉਂ, ਕਿਹੜਾ ਕਰਦੇ ਹੁੰਦੇ?
ਹੈਂ?
ਕਿਹੜਾ ਕਰਦੇ?
ਉਹ ਨਹੀਂ ਭਾਜੀ ਕੰਮ ਕਰੀਦਾ।
ਹੂੰ, ਚੰਗੀ ਗੱਲ ਹੈ, ਵਧੀਆ ਗੱਲ ਹੈ, ਬਚਿਆ।
ਹੂੰ। ਹਾਂਜੀ।
ਤੇ ਫਿਰ ਜਦੋਂ ਥਕੇਵਾਂ ਥਕੂਵਾਂ ਹੋ ਜਾਂਦਾ ਥੋੜਾ ਬਹੁਤਾ ਤੇ ਦਿਲ ਕਰ ਹੀ ਲੈਂਦਾ ਹੋਣਾ ਕਿ ਚੱਲ ਯਾਰ ਥੋੜਾ ਜਿਹਾ ਪੈਗ ਲਾ ਲਈਏ। ਜਦੋਂ ਥਕੇਵਾਂ ਹੋ ਜਾਂਦਾ, ਚੱਲ ਦਿਹਾੜੀ ਆਇਆ ਬੰਦਾ ਕਹਿ ਹੀ ਦਿੰਦਾ।
ਕਿਹੜਾ ਪੈਗ?
ਹਾਂ।
ਉਹ ਜਾਓ ਵੀਰੇ, ਪੰਜ ਸੌ ਛੇ ਸੌ ਦਿਹਾੜੀ ਮਿਲਦੀ ਹੈ, ਦੋ ਸੌ ਰੁਪਇਆ ਖਰਚ ਲਿਆ, ਨਿਆਣੇ ਕਿੰਨੇ ਵੇਖਣੇ ਆ?
ਹੂੰ। ਹਾਂ, ਇਹ ਵੀ ਗੱਲ ਸਹੀ।
ਨਿੱਕੇ ਨਿੱਕੇ ਨਿਆਣੇ, ਡੈਪਰ ਮੈਂ ਲਿਆਉਣਾ ਵਾ, ਬਿਸਕੁਟ ਲੈ ਕੇ ਦਿੰਨਾ ਵੀਰੇ, ਛਾਪਾਂ ਮੇਰੀਆਂ ਵਿਕ ਗਈਆਂ ਆ, ਹੁਣ ਇੱਕੋ ਰੱਖੀ ਨਿਸ਼ਾਨੀ।
ਹੂੰ ਆਟਾ ਆਟਾ ਉਟਾ ਵੀ।
ਆ ਆਟਾ ਉਟਾ ਵੀਰ ਲਿਆਉਣਾ ਪੈਂਦਾ ਵਾ ਕਿ।
ਤੇ ਹੁਣ ਭਰਜਾਈ ਤੁਹਾਡੀ ਜਿਹੜੀ ਵਾਈਫ ਹੈ, ਉਹ ਕਿਉਂ ਰੁੱਸ ਕੇ, ਮਰ ਰੁੱਸ ਕੇ ਗਈ ਆ ਕਿ ਜਾਂ ਵੈਸੇ ਗਈ ਹੈ?
ਨਹੀਂ ਨਹੀਂ ਵੀਰ, ਰੁੱਸ ਕੇ ਨਹੀਂ ਗਈ, ਆਪ ਘੱਲੀ ਆ।
ਹੂੰ ਕਿਉਂ?
ਇਹ ਵੀ ਕੁੰਡੀਆਂ ਹੁੰਦੀਆਂ ਵਾ।
ਅੱਛਾ, ਕੁੰਡੀਆਂ ਤੁਹਾਨੂੰ ਹੀ ਪਤਾ ਕੀ ਗੱਲ,
ਹਾਂਜੀ, ਕੁੰਡੀਆਂ ਵੀਰ, ਕੁੰਡੀਆਂ ਕੁੰਡੀਆਂ ਸੁਣੀਆਂ ਬਾਕੀ।
ਕਈ ਗੱਲਾਂ ਹੁੰਦੀਆਂ ਚਲੋ ਘਰ ਦੀਆਂ।
ਹਾਂਜੀ ਹਾਂਜੀ।
ਚਲੋ ਕੀ ਲੈਣਾ ਆਪਾਂ।
ਆ ਨਹੀਂ, ਵੈਸੇ ਕੁੰਡੀ ਜਿਹੜੀ ਆਖਣ ਨੇ, ਕੁੰਡੀ ਦਾ ਮੈਨੂੰ ਨਹੀਂ ਪਤਾ ਕੁੰਡੀਆਂ ਕੀ।
ਅੱਛਾ, ਹੁੰਦੀਆਂ ਕੀ ਹੈ।
ਹਾਂਜੀ।
ਠੀਕ ਹੈ ਜੀ। ਹੋਰ ਫਿਰ ਤੁਸੀਂ ਜਿੱਦਾਂ ਲੋਨ ਲੂਨ ਬੜੇ ਲੋਕੀ ਲੈਂਦੇ ਆ, ਕਿਸ਼ਤਾਂ ਕੁਸ਼ਤਾਂ ਦੇ ਬੜੇ ਗੇੜੇ ਮਾਰ।
ਨਾ ਲਿਆ ਕੇ ਤੇ ਆਪਾਂ ਖਾ ਲਏ ਆ।
ਅੱਛਾ, ਕਿਸ਼ਤਾਂ ਵਾਲੇ ਹੁੰਦੇ ਆ।
ਐ ਕਿਸ਼ਤਾਂ ਲਾਉਂਦੇ, ਬਾਹਰੋਂ ਜਿੰਦਾ ਮਾਰ ਲਈਦਾ ਵਾ। ਹਾਂਜੀ।
ਅੱਛਾ, ਤੇ ਵੇਖਿਓ ਕਿਤੇ ਮਾਮਾ ਜਿੰਦਾ ਦੇ ਨਾਲ ਤੁਹਾਡਾ ਗੇਟ ਹੀ ਨਾ ਲਾ ਕੇ ਲਾਇਓ।
ਉਹ ਨਾ ਨਾ, ਗੇਟ ਨੂੰ ਕਰੰਟ ਲਾਈਦਾ।
ਹੈਂ। ਅੱਛਾ ਅੱਛਾ, ਵੇਖਿਓ ਭਰਾਵਾ ਕਿਤੇ ਆਪ ਨਾ ਲੱਗ ਜੀ ਕਿ ਮੈਂ ਥੱਕਿਆ ਹਾਰਿਆ ਮੈਂ ਤੇ ਕਾਂਡੀ ਝੋਲੇ ਚੋਂ ਕੱਢ ਕੇ ਕਵੇਂ ਜਿੰਦਰਾ ਹੀ ਤੋੜ ਦੋ, ਬਾਅਦ ਤੂੰ ਲੱਗ ਜੇ ਨਾਲ।
ਉਹ ਨਹੀਂ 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 ਨਹੀਂ, ਆਪਾਂ ਇੱਕੋ ਰੱਖਿਆ ਵਾ, ਉਹ ਕੰਧ ਨੀਵੀਂ ਆ, ਟੱਪ ਕੇ ਤੇ ਆ ਜਾਈਦਾ ਵਾ।
ਅੱਛਾ ਅੱਛਾ, ਮਤਲਬ ਕੰਧ ਟੱਪ ਕੇ ਘਰ, ਆਪਣੇ ਘਰ ਵੀ ਡਰ ਦੇ ਨਾਲ ਕੰਧ ਟੱਪ ਕੇ ਹੀ ਆਉਣਾ।
ਤੇ ਹੋਰ ਭਾਜੀ, ਕਰੰਟ ਨਾ ਲੱਗਣਾ ਜੇ।
ਤੇ ਜੇ ਕੱਲ ਨੂੰ ਕੱਲ ਨੂੰ ਤੁਹਾਡੀ ਘਰ ਵਾਲੀ ਆ ਜੇ ਤੇ ਉਹ ਗੇਟ ਖੋਲ ਦੇ ਤੇ ਫਿਰ ਉਹਦਾ ਤੇ ਪਿਆ ਨਾ ਪਟਾਕਾ।
ਉਹ ਭਾਜੀ, ਉਹਨਾਂ ਨੇ ਪੂਰਾ ਸਮਝਾਇਆ ਵਾ।
ਅੱਛਾ, ਪੂਰਾ ਸਮਝਾਇਆ।
ਹਾਂਜੀ, ਅੱਧਾ ਅੱਧਾ ਹਿੱਸਾ ਐਵੇਂ ਨਹੀਂ ਖਾਦਾ ਫਿਰ।
ਫੋਨ ਚਲਾਉਂਦੇ ਤੁਹਾਡੀ ਘਰ ਵਾਲੀ?
ਹੈਂ?
ਫੋਨ ਚਲਾਉਂਦੀ?
ਨਹੀਂ ਵੀਰ, ਟੀਵੀ ਚਲਾਉਂਦੇ ਆ।
ਟੀਵੀ ਚਲਾਉਂਦੇ।
ਹਾਂਜੀ।
ਮੈਂ ਕਿਹਾ ਜੇ ਤੇ ਫੋਨ ਚਲਾਉਂਦੀ ਹੋਈ, ਹੋ ਸਕਦਾ ਫੋਨ ਤੇ ਲੱਗੀ ਹੋਵੇ ਤੇ ਹੁੰਦਾ ਗੇਟ ਨੂੰ ਮਾਰੇ ਧੱਫਾ, ਨਿਕਲ ਜੇ ਫਿਰ ਖੜੱਪਾ।
ਹੂੰ ਫੇਰ ਕੀ ਆ, ਫਿਰ ਕੰਧ ਤੇ ਆ ਫੋਟੋ ਵੀਰ, ਜਿਹੜੀ ਲੱਗ ਜੇ ਲੱਗ ਜੇ।
ਹਾਂ, ਉਹ ਤੇ ਗੱਲ ਹੈ, ਉਹ ਤੇ ਗੱਲ ਹੈ।
ਮੈਂ ਵੀਰ, ਤੁਸੀਂ ਕਿਹੜੇ ਪਿੰਡ ਦੇ ਆ?
ਇੰਟਰਵਿਊ ਵਾਲਿਆਂ ਨੂੰ ਪਿੰਡ ਨਹੀਂ ਪੁੱਛੀਦਾ, ਇੰਟਰਵਿਊ ਵਾਲੇ ਪੁੱਛ ਸਕਦੇ ਤੁਹਾਨੂੰ ਤੁਸੀਂ ਕਿਹੜੇ ਪਿੰਡ ਦੇ ਹੋ, ਤੁਹਾਡਾ ਨਾਂ ਕੀ ਹੈ।
ਅੱਛਾ ਅੱਛਾ, ਮੈਂ ਕਿਤੇ ਭੁਲੇਖੇ ਨਾਲ ਭਰਾਵਾ ਕਿਤੇ ਕਿਸਤਾਨੇ ਲਾ ਗਿਆ ਹੋਣਾ।
ਤੇ ਨਹੀਂ ਨਹੀਂ, ਮੈਂ ਕਿਸ਼ਤਾਂ ਵਾਲਾ ਨਹੀਂ ਭਰਾਵਾ, ਜਿਹੜਾ ਕਿਸ਼ਤਾਂ ਵਾਲਾ ਹੁੰਦਾ ਤੇਰੀ ਇੰਟਰਵਿਊ ਲੈਣ ਆਉਂਦਾ।
ਨਹੀਂ ਭਰਾ, ਨਹੀਂ ਨਹੀਂ, ਉਹੀ ਬੜੀ।
ਦਰਅਸਲ ਮੈਂ ਕੀਤਾ ਕੰਮ ਕਿਸ਼ਤਾਂ ਦਾ ਥੋੜਾ ਫਿਰ, ਉਹਨਾਂ ਮੈਨੂੰ ਕਿਹਾ ਸੀ, ਆਂਦੇ ਉਹਦੀ ਇੰਟਰਵਿਊ ਲੈ, ਉਹ ਕਹਿੰਦੇ ਉਹਦੀ ਇੰਟਰਵਿਊ ਲੈ ਆਇਆ, ਉਹ ਸਾਡੀਆਂ ਕਿਸ਼ਤਾਂ ਨਹੀਂ ਦੇਣ ਡਿਆ।
ਹਾਂਜੀ। ਅੱਛਾ ਅੱਛਾ।
ਤੇ ਇਸੇ ਬਹਾਨੇ ਨੂੰ ਸ਼ਰਮ ਆ ਜੂਗੀ ਕਿ ਜਦੋਂ ਲਏ ਹੀ ਖਾਦੇ ਹੀ ਉਦੋਂ ਉਹਨਾਂ ਦੇ ਦੰਦ ਹੋਰ ਹੀ, ਤੇ ਹੁਣ ਦੇਣ ਲੱਗਿਆ ਸਾਲੇ ਦੰਦ ਹੀ ਲੁਕਾ ਦੇ।
ਵਾਹ ਜੀ ਭਾਜੀ, ਦੰਦ ਭਾਜੀ ਨਹੀਂ।
ਹਾਂ, ਤੁਹਾਡੇ ਹੱਥ 'ਚ ਜਿੱਦਾਂ ਤੁਸੀਂ ਕਹਿੰਦੇ ਚਾਂਦੀ ਦੀਆਂ ਛਾਪਾਂ ਹੈ, ਚਾਂਦੀ ਦੀ ਮਤਲਬ ਆ।
ਹਾਂਜੀ ਹਾਂਜੀ, ਖਿੱਚੋ ਨਾ ਪਈ ਟੁੱਟ ਜਾਣੀ ਆ।
ਅੱਛਾ, ਚੈਨ ਜਿਹੜੀਆਂ ਛਾਪਾਂ ਸੀ ਉਹ ਸੋਨੇ ਦੀਆਂ ਹੁੰਦੀਆਂ ਸੀ?
ਹਾਂਜੀ। ਲੈ ਵੀਰ ਹੋਰ
ਬੜਾ ਯਾਨੀ ਕਿ ਸੋਨਾ ਵਾਹਵਾ ਹੀ ਪਾਇਆ ਹੋਣਾ ਤੁਸੀਂ।
ਹੋਰ ਜਿੰਨਾ ਭਾਜੀ ਆਪਾਂ ਸੋਨਾ ਪਾ ਲਿਆ, ਕਿੰਨੇ ਪਾਉਣਾ ਸੀ ਸੋਨਾ?
ਹੁਣ ਸੋਨਾ ਕਿੱਥੇ ਆ?
ਹੁਣ ਭਾਜੀ ਸੁਨਿਆਰੇ ਕੋ।
ਅੱਛਾ, ਸੁਨਿਆਰਿਆਂ ਕੋਲ ਹੁਣ ਉਹਨਾਂ ਪਾਇਆ ਵਾ, ਮਤਲਬ ਕਿ ਤੁਸੀਂ ਹੁਣ ਗਹਿਣੇ ਪਾ ਦਿੱਤਾ, ਉਹਨਾਂ ਨੇ ਕਿੱਥੇ ਪਾਤਾ?
ਹਾਂਜੀ, ਉਹਨਾਂ ਪਾਇਆ। ਹਾਂਜੀ। ਸੁਨਿਆਰਾ ਕਹਿੰਦਾ ਬਸ ਤੁਹਾਡਾ ਹਿਸਾਬ ਹੋ ਗਿਆ ਵਾ, ਅੱਗੇ ਖੂਹ ਖਾਤੇ ਪਾਤਾ ਵਾ।
ਹੂੰ ਉਹਨਾਂ ਨੇ ਫਿਰ ਪਾਤਾ ਪਾ, ਤੁਸੀਂ ਫੇਰ ਹੱਥ ਟੱਡੇ ਰਹਿ ਗਏ ਤੁਹਾਡੇ।
ਹਾਂਜੀ।
ਅੱਛਾ, ਏਦਾਂ ਹੋ ਗਿਆ। ਅੱਛਾ, ਜਦੋਂ ਤੁਸੀਂ ਸੁਨਿਆਰੇ ਨੂੰ ਦਿੱਤਾ ਸੀ ਸੋਨਾ ਸਾਰਾ, ਉਦੋਂ ਕਿੱਦਾਂ ਦਿੱਤਾ ਸੀ? ਏਦਾਂ ਦਿੱਤਾ ਸੀ ਕਿ ਏਦਾਂ ਦਿੱਤਾ ਸੀ?
ਭਾਜੀ ਆ ਲਓ ਭਾਜੀ, ਜ਼ਰੂਰਤ ਵਾ, ਰੱਖ ਲਓ ਭਾਜੀ।
ਅੱਛਾ, ਤੇ ਉਹਨੇ ਪੈਸੇ ਦਿੱਤੇ, ਫਿਰ ਤੁਸੀਂ ਏਦਾਂ ਕੀਤਾ ਤੇ ਹੁਣ ਤੁਸੀਂ ਆਉਂਗੇ।
ਹਾਂਜੀ। ਹਾਂਜੀ, ਹੁਣ ਭਾਜੀ। ਹਾਂਜੀ।
ਚਲੋ ਦਿਲ ਨਹੀਂ ਛੱਡੀਦਾ।
ਵੀਰੇ, ਆਪਾਂ ਨੀ ਦਿਲ ਦੁਲ ਛੱਡਦੇ।
ਹਾਂ।
ਆਪਾਂ ਤੇ ਸੋਨਾ ਛੱਡਤਾ ਸੀ।
ਹਾਂ।
ਹੋਰ ਵੀਰੇ।
ਸਹੀ ਆ।
ਮੈਂ ਆਪਣਾ ਹੱਥ ਦੱਸਿਓ ਹੋਵੇ ਭਰਾ ਪੁੱਠਾ ਖਾਨਾ। ਨਹੀਂ ਨਹੀਂ, ਤੁਸੀਂ ਨਹੀਂ ਆ।
ਕੀ ਹੈ ਮੈਂ?
ਕਿਸ਼ਤਾਂ ਵਾਲਾ ਮੈਂ ਉਹਨੇ ਨਿਸ਼ਾਨੀ ਲੱਗੀ ਸੀ ਨਾ।
ਅੱਛਾ, ਇਹਦਾ ਟੈਟੂ ਬਣਾਇਆ ਉਹਨੇ?
ਹੈ, ਹਾਂਜੀ।
ਟੈਟੂ ਬਣਾਇਆ। ਅੱਛਾ ਅੱਛਾ। ਮੈਂ ਤਾਂ ਛਾਪਾਂ ਛਲੇ ਲਾ ਕੇ ਆਇਆ ਭਰਾ, ਮੈਂ ਕੀ ਪਤਾ ਲੁੱਟ ਮਾਰ ਬੜੀ ਹੁੰਦੀ ਅੱਜ ਕੱਲ।
ਹੂੰ। ਹੋਰ ਸਾਡੇ ਵਰਗੇ ਪੈਂਦੇ ਆ।
ਹਾਂ, ਤੇਰੇ ਵਰਗਾ ਫੋਨ ਕਰਦੇ ਵੀ ਭਾਈ ਇੱਕ ਹੈ ਹੀ।
ਆਹ ਤੇ ਹੋਰ।
ਹਾਂ, ਸਹੀ ਗੱਲ।
ਮੈਨੂੰ ਨਹੀਂ ਵੈਸੇ ਪਤਾ ਚੱਲਣਾ। ਉਹ ਤੁਸੀਂ ਅਚਾਨਕ ਆਏ ਤੇ ਮੈਂ ਝਾੜਨ ਨਹੀਂ ਚਾਦਰ ਚੁੱਦਰ ਤੇ ਤੁਸੀਂ।
ਹੂੰ। ਚਾਦਰ ਦੇ ਨਾਲ ਨਾਲ ਕੱਪੜੇ ਵੀ ਝਾੜ ਲਿਆ ਕਰ।
ਹੂੰ।
ਕੱਪੜੇ ਵੀ ਝਾੜ ਲਿਆ।
ਇਹਨੂੰ ਕੀ ਹੋਇਆ ਭਾਜੀ?
ਸੀਮਟ ਹੀ ਬੜਿਆ।
ਸੀਮਟ ਵਰਗੀ ਜ਼ਿੰਦਗੀ ਤੇ ਭਾਜੀ ਆ ਭਾਈ।
ਸੀਮਟ ਤੋਂ ਤੇ ਹੁਣ ਵੇਖਣ ਨੂੰ ਡਰ ਲੱਗਦਾ ਯਾਰ।
ਨੰਬਰ ਇੱਕ।
ਭਗਵਾਨ, ਠੀਕ ਹੈ। ਉਹ ਇੱਕ ਉਹ ਤੇਰੇ ਵਰਗਾ ਜਮਦੂਤ ਦੇ ਆਏ ਜਿੰਨੇ ਉਹ ਡਰਮ ਚ ਪਾਤਾ ਸੀ ਬੰਦਾ ਇੱਕ। ਸੁਣੀ ਖਬਰ?
ਓ ਮੁਸਕਾਨ,
ਹਾਂ ਹਾਂ।
ਮੁਸਕਾਨ।
ਵਧੀਆ ਲੱਗਾ ਵੀਰ ਨਾਲ ਗੱਲਬਾਤ ਕਰਕੇ। ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਵੀਡੀਓ? ਐਂਟਰਟੇਨਮੈਂਟ ਮਾੜਾ ਮੋਟਾ ਕਰਦੇ ਰਹੀਦਾ ਵਾ, ਸ਼ੁਕਰ ਮੇਲਾ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੁਝ ਕਹਿਣਾ ਚਾਹੋਗੇ ਧੋਨੀ ਜੀ?
ਕਹਿਣਾ ਭਾਜੀ, ਮੈਨੂੰ ਹਜੇ ਵੀ ਤੁਹਾਡੇ ਤੇ ਸ਼ੱਕ ਪੈਣਾ, ਤੁਸੀਂ ਕਿਸ਼ਤਾਂ ਵਾਲੇ ਹੋ।
ਓਕੇ ਜੀ, thank you ਜੀ, ਬਾਏ ਬਾਏ।